ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਨੂੰ ਤੁਸੀਂ ਸਬਸਕ੍ਰਾਈਬ, comment, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਤੇ ਐਡ ਲਗਵਾਉਣ ਲਈ ਸਾਡੇ ਦਿੱਤੇ ਹੋਏ WhatsApp number ਤੇ ਤੁਸੀਂ ਆਪਣਾ ਪੂਰਾ ਬਾਇਓਡਾਟਾ ਭੇਜੋ ਜੀ। ਨਾਮ, ਜਨਮ ਤਰੀਕ, ਹਾਈਟ, ਪੜ੍ਹਾਈ, ਕੰਮ, ਜ਼ਿਲ੍ਹਾ, ਪਰਿਵਾਰ ਮੈਂਬਰ, ਮੰਗ, ਮੋਬਾਈਲ ਨੰਬਰ ਲਿਖ ਕੇ ਪੂਰਾ ਬਾਇਓਡਾਟਾ ਭੇਜਿਆ ਕਰੋ ਜੀ। ਵੀਡੀਓ ਨੂੰ ਤੁਸੀਂ ਪੂਰਾ ਦੇਖਿਆ ਕਰੋ ਜੀ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਤੇ ਅੱਜ ਦੇ ਵਧੀਆ ਰਿਸ਼ਤੇ ਨੋਟ ਕਰੋ ਜੀ। ਨਾਮ ਸਿੰਘ, ਜਨਮ ਤਰੀਕ ਸਤਾਰਾਂ ਬਾਰ੍ਹਵਾਂ ਮਹੀਨਾ ਉੱਨੀ ਸੌ ਨੱਬੇ, ਹਾਈਟ ਪੰਜ ਫੁੱਟ ਅੱਠ ਇੰਚ, ਪੜ੍ਹਾਈ ਦਸਵੀਂ ਪਾਸ, ਕਾਸਟ ਬੈਰਾਗੀ, ਜ਼ਿਲ੍ਹਾ ਲੁਧਿਆਣਾ, ਜ਼ਮੀਨ ਚਾਰ ਕਿੱਲੇ। ਮੰਗ ਵਧੀਆ ਪਰਿਵਾਰ ਤੋਂ ਲੜਕੀ ਹੋਵੇ, ਭਾਵੇਂ ਗਰੀਬ ਘਰ ਦੀ ਲੜਕੀ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਨੜਿਨਵੇਂ ਚੌਦਾਂ ਸੈਂਤੀ ਸਤਾਨਵੇਂ ਬੱਤੀ। ਇੱਕ ਵਾਰੀ ਫੇਰ ਨੋਟ ਕਰੋ, ਨੜਿਨਵੇਂ ਚੌਦਾਂ ਸੈਂਤੀ ਸਤਾਨਵੇਂ ਬੱਤੀ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ ਜੀ। ਨਾਮ ਕੌਰ, ਜਨਮ ਤਰੀਕ ਬਾਈ ਬਾਰ੍ਹਵਾਂ ਮਹੀਨਾ ਉੱਨੀ ਸੌ ਛਿਆਨਵੇਂ, ਹਾਈਟ ਪੰਜ ਫੁੱਟ, ਪੜ੍ਹਾਈ ਜੀ ਐਨ ਐਮ ਨਰਸਿੰਗ ਕੀਤੀ ਹੋਈ ਹੈ, ਕਾਸਟ ਐਸ ਸੀ ਰਾਮਦਾਸੀਏ, ਜ਼ਿਲ੍ਹਾ ਹੁਸ਼ਿਆਰਪੁਰ। ਪਰਿਵਾਰ ਮੈਂਬਰ ਪਿਤਾ government job, railway department retirement, ਮਾਤਾ ਆਂਗਣਵਾੜੀ ਵਰਕਰ। ਮੰਗ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ। ਲੜਕਾ ਗੌਰਮੈਂਟ ਜਾਂ ਐਨ ਆਰ ਆਈ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਚੁਰਾਨਵੇਂ ਤਰੇਹਠ ਤਿਹੱਤਰ ਬਿਆਸੀ ਵੀਹ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਸਤਾਰਾਂ ਛੇਵਾਂ ਮਹੀਨਾ ਉੱਨੀ ਸੌ ਅਠਾਨਵੇਂ, ਹਾਈਟ ਪੰਜ ਫੁੱਟ ਨੌ ਇੰਚ, ਪੜ੍ਹਾਈ ਬੀ ਏ, ਕੰਮ ਗੌਰਮੈਂਟ ਜੋਬ ਸੀ ਟੀ ਯੂ ਚੰਡੀਗੜ੍ਹ ਵਿੱਚ, ਕਾਸਟ ਜੱਟ ਸਿੱਖ, ਗੋਤ ਮਹਾਲ, ਜ਼ਮੀਨ ਚਾਰ ਪੁਆਇੰਟ ਪੰਜ ਏਕੜ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ, ਜਾਂ ਸਰਕਾਰੀ ਨੌਕਰੀ ਕਰਦੀ ਹੋਵੇ, ਰੋਪੜ, ਫਤਿਹਗੜ੍ਹ, ਮੋਹਾਲੀ ਜ਼ਿਲ੍ਹੇ ਤੋਂ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਚੁਰਾਸੀ ਸਤਾਈ ਚੌਂਤੀ ਬਾਰਾਂ ਨੜਿਨਵੇਂ, ਦੂਜਾ ਮੋਬਾਈਲ ਨੰਬਰ ਡਬਲ ਜ਼ੀਰੋ ਨੌ ਪੈਂਹਠ ਨੜਿਨਵੇਂ ਬਵੰਜਾ ਬਵੰਜਾ ਚੁਰਾਸੀ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਉਮਰ ਅਠਾਈ ਸਾਲ, ਪੜ੍ਹਾਈ ਪਲੱਸ ਟੂ, ਕੋਰਸ ਪਲੰਬਰ ਦਾ ਕੀਤਾ ਹੋਇਆ ਏ, ਕਾਸਟ ਜੱਟ ਸਿੱਖ, ਜ਼ਮੀਨ ਚਾਲੀ ਵਿੱਘੇ, ਪਰਿਵਾਰ ਮੈਂਬਰ ਦੋ ਭਰਾ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਸਤਾਨਵੇਂ ਅੱਸੀ ਪੈਂਤੀ ਤਰਾਨਵੇਂ ਜ਼ੀਰੋ ਸੱਤ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਉਮਰ ਚਾਲੀ ਸਾਲ, ਅਨਮੈਰਿਡ, ਹਾਈਟ ਪੰਜ ਫੁੱਟ ਛੇ ਇੰਚ, ਕਾਸਟ ਰਾਏ ਸਿੱਖ, ਫਿਰੋਜ਼ਪੁਰ ਰੋਡ ਤੇ ਇਹਨਾਂ ਦਾ ਘਰ ਏ। ਮੰਗ ਵਧੀਆ ਪਰਿਵਾਰ ਤੋਂ ਪੈਂਤੀ ਤੋਂ ਚਾਲੀ ਸਾਲ ਦੀ ਲੜਕੀ ਦੀ ਲੋੜ ਹੈ, ਕੋਈ ਮੰਗ ਨਹੀਂ ਹੈ। ਇਹਨਾਂ ਦਾ ਮੋਬਾਈਲ ਨੰਬਰ ਬਿਆਸੀ ਅਠਾਸੀ ਜ਼ੀਰੋ ਛੇ ਇੱਕੀ ਅਠੱਤਰ। ਇੱਕ ਵਾਰੀ ਫਿਰ ਨੋਟ ਕਰੋ, ਬਿਆਸੀ ਅਠਾਸੀ ਜ਼ੀਰੋ ਛੇ ਇੱਕੀ ਅਠੱਤਰ। ਤੁਸੀਂ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਨਾਮ ਗੁਰਪ੍ਰੀਤ ਸਿੰਘ, ਜਨਮ ਤਰੀਕ ਅਠਾਈ ਦਸਵਾਂ ਮਹੀਨਾ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਫੁੱਟ ਚਾਰ ਇੰਚ, ਗੋਤ ਮੀਨ, ਕਾਸਟ ਰਾਮਗੜ੍ਹੀਏ, ਪੜ੍ਹਾਈ plus two, course B C A computer, ਜ਼ਿਲ੍ਹਾ ਧੂਰੀ, ਕੰਮ ਕਾਰ ਮਕੈਨਿਕ ਨੇ। ਮੰਗ ਵਧੀਆ ਪਰਿਵਾਰ ਦੀ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਅਠਾਨਵੇਂ ਬਹੱਤਰ ਛਿਹੱਤਰ ਅਠੱਤਰ ਪੰਜਾਸੀ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ ਜੀ। ਨਾਮ ਸਿੰਘ, ਜਨਮ ਤਰੀਕ ਸਤਾਰਾਂ ਸੱਤਵਾਂ ਮਹੀਨਾ ਉੱਨੀ ਸੌ ਸਤਾਸੀ, ਹਾਈਟ ਪੰਜ ਫੁੱਟ ਨੌ ਇੰਚ, ਪੜ੍ਹਾਈ ਪਲੱਸ ਟੂ, ਕਾਸਟ ਨਾਈ ਸਿੱਖ, ਸ਼ਹਿਰ ਜਲੰਧਰ, ਕੰਮ ਲੜਕਾ ਅਰਜਨਟੀਨਾ ਵਿੱਚ ਰਹਿੰਦਾ ਹੈ, ਸਾਊਥ ਅਮਰੀਕਾ ਪੀ ਆਰ ਲੜਕਾ। ਪਰਿਵਾਰ ਮੈਂਬਰ ਮਾਤਾ ਹਾਊਸ ਵਾਈਫ, ਪਿਤਾ ਏਐਸਆਈ ਪੰਜਾਬ ਪੁਲਿਸ ਰਿਟਾਇਰ ਨੇ, ਇੱਕ ਭਰਾ ਇੱਕ ਭੈਣ ਵਿਆਹੇ ਹੋਏ ਨੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਦੀ ਹਾਈਟ ਪੰਜ ਫੁੱਟ ਛੇ ਇੰਚ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਚੁਰਾਨਵੇਂ ਅਠੱਤਰ ਤੇਰ੍ਹਾਂ ਤੇਈ ਸਤਾਨਵੇਂ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਸਰਦਾਰ ਅੰਮ੍ਰਿਤਪਾਲ ਸਿੰਘ, ਜਨਮ ਤਰੀਕ ਵੀਹ ਨੌਵਾਂ ਮਹੀਨਾ ਉੱਨੀ ਸੌ ਸਤਾਸੀ, ਜਨਮ ਟਾਈਮ ਨੌ ਵੱਜ ਕੇ ਬਵੰਜਾ ਮਿੰਟ ਸਵੇਰੇ ਦਾ, ਹਾਈਟ ਪੰਜ ਫੁੱਟ ਸੱਤ ਇੰਚ, ਸ਼ਹਿਰ ਲੁਧਿਆਣਾ, ਕਾਸਟ ਚਾਵਲਾ ਅਰੋੜਾ, ਕੰਮ homeopathic doctor, M B A M S C. ਪਰਿਵਾਰ ਮੈਂਬਰ ਮਾਤਾ ਹਾਊਸਵਾਈਫ, ਪਿਤਾ ਬਿਜ਼ਨਸ, ਭੈਣ ਵਿਆਹੀ ਹੋਈ ਹੈ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਸਮਝਦਾਰ ਲੜਕੀ ਦੀ ਲੋੜ ਹੈ, ਸਿੰਪਲ ਮੈਰਿਜ।
ਕੋਈ ਮੰਗ ਨਹੀਂ ਹੈ। ਇਹਨਾਂ ਦਾ ਮੋਬਾਈਲ ਨੰਬਰ ਅਠਾਨਵੇਂ ਚੌਦਾਂ ਉਨੱਤੀ ਜ਼ੀਰੋ ਛੇ ਛਿਆਹਠ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਤੇ ਜੇ ਤੁਸੀਂ ਐਡ ਲਗਵਾਉਣਾ ਲਈ ਸਾਡੇ WhatsApp number ਪਚਾਨਵੇਂ ਜ਼ੀਰੋ ਪੰਦਰਾਂ ਬਾਨਵੇਂ ਤਿੰਨ ਸੈਂਤੀ, ਤੁਸੀਂ WhatsApp 'ਤੇ ਬਾਇਓਡਾਟਾ ਭੇਜੋ। ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ ਜੀ। ਵੀਡੀਓ ਨੂੰ ਤੁਸੀਂ ਪੂਰਾ ਦੇਖਿਆ ਕਰੋ ਜੀ। WhatsApp 'ਤੇ ਤੁਸੀਂ ਆਪਣਾ ਫੁੱਲ ਬਾਇਓਡਾਟਾ, ਨਾਮ, ਜਨਮ ਤਰੀਕ, ਹਾਈਟ, ਪੜ੍ਹਾਈ, ਕੰਮ, ਜ਼ਿਲ੍ਹਾ, ਪਰਿਵਾਰ ਮੈਂਬਰ, ਮੰਗ, ਮੋਬਾਈਲ ਨੰਬਰ ਲਿਖ ਕੇ ਪੂਰਾ ਬਾਇਓਡਾਟਾ ਭੇਜਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਤੇ ਵੀਡੀਓ ਦੇਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।